ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਥੀਓ ਅੱਜ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਤੀਜੀ ਸਰਕਾਰ ਸ਼ੁਰੂ ਹੋਣ ਜਾ ਰਹੀ ਹੈ ਤੇ ਇਸ ਸਮੇਂ ਇਹ ਨਾਲੇ ਹਜੇ ਸਰਕਾਰ ਬਣੀ ਨਹੀਂ ਸੀ ਇੱਕ ਬਹੁਤ ਵੱਡਾ ਘਟਾਲਾ ਕਰਨ ਦਾ ਔਰ ਉਹ ਪਟਾਲਾ ਵੀ ਕੀ ਲੁੱਟ ਹੈ ਲੁੱਟ ਸਾਡੇ ਭਵਿੱਖ ਦੀ ਲੁੱਟ ਹੈ ਸਾਡੇ ਬੱਚਿਆਂ ਦੇ ਭਵਿੱਖ ਦੀ ਲੁੱਟ ਹੈ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਬੱਚਿਆਂ ਨੇ ਡਾਕਟਰ ਬਣਨਾ ਸੀ ਉਹਨਾਂ ਦਾ ਭਵਿੱਖ ਤੇ ਡਾਕਾ ਮਾਰਿਆ ਇਹਨਾਂ ਨੇ ਜਿਹੜਾ NEET ਨੈਸ਼ਨਲ एलिजिਬਿਲਟੀ ਐਂਟਰੈਂਸ ਟੈਸਟ ਹੁੰਦਾ ਉਹਦੇ ਵਿੱਚ ਲਗਭਗ 36 ਲੱਖ ਬੱਚੇ ਅਪੀਅਰ ਹੁੰਦੇ ਔਰ ਉਹ ਬੱਚੇ ਜਿਹੜੇ ਦੇਸ਼ ਦੇ ਕਰੀਮ ਐ ਇਤਨਾ ਦੇ ਮਾਪੇ ਬਾਪ ਨੇ ਆਪ ਦਾ ਢਿੱਡ ਪੇਟ ਬਨ ਕੇ ਬੱਚਿਆਂ ਨੂੰ ਪੜਾਇਆ ਹੁੰਦਾ ਔਰ ਬਹੁਤ ਜਿਆਦੇ ਮਿਹਨਤ ਕੀਤੀ ਉਹਦਾ ਤੁਸੀਂ ਦੇਖੋ ਰਿਜ਼ਲਟ 14 ਤਰੀਕ ਨੂੰ ਆਉਣਾ ਸੀ ਤੇ ਜਿਸ ਦਿਨ ਇਲੈਕਸ਼ਨ ਦਾ ਰਿਜ਼ਲਟ ਆਇਆ ਉਸੇ ਦਿਨ ਉਹਦਾ ਰਿਜ਼ਲਟ ਕੱਢਿਆ ਗਿਆ ਤਾਂ ਕਿ ਜਿਹੜੀ ਇਹਨਾਂ ਨੇ ਕੋਈ ਕਪੜੇਬਾਜੀ ਕੀਤੀ ਆ ਉਹ ਇਲੈਕਸ਼ਨ ਦੇ ਰੌਲੇ ਰੋਪੇ ਦੇ ਵਿੱਚ ਡੁੱਬੇ ਆ। ਉਹ ਜਿਹੜੇ بڑے ਵੱਡੇ ਤੱਤ ਸਾਹਮਣੇ ਆਏ ਆ ਵੀ 150 150 ਨੰਬਰ ਦੀ ਗ੍ਰੇਸ ਵੀ ਜਿਹੜੇ ਬਿਲੋ ਐਵਰੇਜ ਬੱਚੇ ਆ ਉਹ ਜਿਹੜੇ ਆਊਟਸਟੈਂਡਿੰਗ ਬੱਚਿਆਂ ਨਾਲ ਅੱਗੇ ਆ ਕੇ ਲੱਗੇ। ਇੱਕ ਇੱਕ ਸੈਂਟਰ ਦੇ ਸੱਤ ਸੱਤ ਬੱਚੇ 67 ਬੱਚਿਆਂ ਦੇ ਇਕੱਠੇ ਹੀ 620 ਨੰਬਰ ਜਿਹੜੇ 620 ਕਦੇ ਆਉਂਦੇ ਹੀ ਨਹੀਂ ਸੀ। ਔਰ ਉਹਦੇ ਵਿੱਚ ਕੁਝ ਬੱਚਿਆਂ ਦੇ 618 19 ਨੰਬਰ ਆਇਆ ਜਿਹੜੇ 네ਗੇਟਿਵ ਮਾਰਕਿੰਗ ਜਿਹੜਾ ਸਿਸਟਮ ਹੈ ਉਹਦੇ ਵਿੱਚ ਆ ਹੀ ਨਹੀਂ ਸਕਦਾ ਔਰ ਜਿਹੜਾ ਇਹ ਦਲੀਲ ਦਿੰਦੇ ਆ ਕਿ ਅਸੀਂ ਗ੍ਰੇਸ ਮਾਰਕਿੰਗ ਕੀ ਇੱਕ ਪਾਰਟਿਕੂਲਰ ਸੈਕਟਰ ਦੇ ਬੱਚਿਆਂ ਨੂੰ ਕਿ ਉੱਥੇ ਉਹ ਪ੍ਰੋਬਲਮ ਆ ਗਈ ਸੀ ਜਿਹੜੀ ਗ੍ਰੇਸ ਮਾਰਕਿੰਗ ਹੈ ਜਿਹੜੀ ਗ੍ਰੇਸ ਨਹੀਂ ਹੁੰਦੀ ਹੈ ਉਹ ਇੱਕ ਹਾਈ ਕੋਰਟ ਦਾ ਯੂਪੀ ਹਾਈ ਕੋਰਟ ਆ ਜਾਂ ਕੁਝ ਹੋਰ ਹੈ ਮਤਲਬ ਹਾਈ ਕੋਰਟ ਦਾ ਇੱਕ ਆਪਣੇ ਦੇਸ਼ ਦੀ ਇੱਕ ਹਾਈ ਕੋਰਟ ਦਾ ਫੈਸਲਾ ਹੈ ਉਹ ਸਿਰਫ ਇਸ ਜਿਹੜੇ ਆਨਲਾਈਨ ਵਾਲੇ ਦੇ ਵਿੱਚ ਕੋਈ ਨੈਟ ਦੀ ਪ੍ਰੋਬਲਮ ਆ ਗਈ ਜਾਂ ਹੋਰ ਆ ਗਈ ਉਹਦੇ ਦਿੱਤੀ ਜਾਂਦੀ ਹੈ ਜਿਹੜੇ ਆਫਲਾਈਨ ਪੇਪਰ ਆ ਉਹਦੇ ਵਿੱਚ ਕਦੇ ਵੀ ਮਾਰਕਸ ਨਹੀਂ ਦਿੱਤੇ ਜਾਂਦੇ ਜੇ ਸਮਾਂ ਖਰਾਬ ਦਿਨਾ ਸਮਾਂ ਖਰਾਬ ਹੋਦਾ ਉਹਨੇ ਸਮੇਂ ਦੀ ਕਰੀਸ ਦਿੱਤੀ ਜਾਂਦੀ ਹੈ ਤਾਂ ਕਿ ਜੇ ਬੰਦੇ ਨੂੰ ਆਉਂਦਾ ਹੋਵੇ ਤਾਂ ਉਹਨੂੰ ਸਮਾਂ ਜੇ ਉਹਦੇ ਤਾਂ ਵੀ ਅਟੈਂਪਟ ਕਰ ਲੋ ਕਿਉਂਕਿ ਉਹਦਾ ਪਹਿਲਾ ਸਮਾਂ ਖਰਾਬ ਹੋ ਗਿਆ ਸੋ ਇਹ ਬੜਾ ਵੱਡਾ ਜਿਹੜਾ ਇਹ ਕਪਲਾ ਹੋਇਆ ਔਰ ਜਿਹੜੇ ਬੱਚਿਆਂ ਦੇ मतलब ਜਿਨ੍ਹਾਂ ਨੇ ਮਿਹਨਤ ਕੀਤੀ ਆ ਉਹਨਾਂ ਦੇ ਬੜਾ ਵੱਡੀ ਛੱਟ ਵਜੀ ਆ। ਸੋ ED ਪਤਾ ਨਹੀਂ ਕਿੱਥੇ ਸੁੱਤੀ ਹੋਈ ਐ। ਇਹਨਾਂ ਦੀ ਜਿਹੜੀ CBI ਪਤਾ ਨਹੀਂ ਕਿੱਥੇ ਸਿੱੱਤੀ ਆਈ ਆ। ਜਦੋਂ ਆਪੋਜੀਸ਼ਨ ਦੇ ਮੰਤਰੀਆਂ ਨੂੰ ਐਮਐਲਏ ਨੂੰ ਫੜ ਕੇ ਅੰਦਰ ਦੇਣਾ ਹੋਵੇ ਉਦੋਂ ਤੇ ਬੜੇ ਹੀ ਮਤਲਬ 1 ਮਿੰਟ ਤੇ ਤਿਆਰ ਹੋ ਜਾਂਦੇ ਆ। ਤੇ ਹੁਣ ਅਰਵਿੰਦ ਕੇਜਰੀਵਾਲ ਵਰਗੇ ਸੇਵਾਦਾਰ ਬੰਦੇ ਨੇ ਜਿਹਨੇ ਦੁਨੀਆ 'ਚ ਸਭ ਤੋਂ ਵਧੀਆ ਸਿੱਖਿਆ ਦਾ ਮਾਡਲ ਆਕੇ ਦਿੱਤਾ ਸਿੱਖਿਆ ਦਾ ਮਾਡਲ ਆਕੇ ਦਿੱਤਾ ਗਵਰਨਰਸ ਦਾ ਮਾਡਲ ਆਕੇ ਦਿੱਤਾ ਮਤਲਬ ਕਮਾਲ ਹੀ ਹੋ ਗਈ ਤੁਸੀਂ ਉਹਨੂੰ ਫੜ ਕੇ ਅੰਦਰ ਦੇ ਦਿੱਤਾ ਤੁਹਾਡੀ ਆਈਡੀ ਨੇ ਤੇ ਜਿੰਨਾ ਲੋਕਾਂ ਨੇ ਸਾਡੇ ਦੇਸ਼ ਦਾ ਭਵਿੱਖਾ ਜਿਹੜੇ ਸਾਡੇ ਬੱਚੇ ਮਿਹਨਤੀ ਬੱਚੇ ਉਹਨਾਂ ਦੇ ਕਰੀਅਰ ਤੇ ਡਾਕਾ ਮਾਰਤਾ ਉਹਨਾਂ ਦੀ ਆਸਾਂ ਵੀ ਪਾਣੀ ਮਤਲਬ ਫੇਰਦਾ ਉਹਨਾਂ ਦੀ ਆਸਾਂ ਨੂੰ ਬੂਰ ਵੀ ਪੈਣ ਦਿੰਦਾ ਉਹਨਾਂ ਬਾਰੇ ਸੀ ਵੀ ਚੁੱਪ ਹੈ ਈ ਵੀ ਚੁੱਪ ਹੈ ਅਮਿਤ ਸ਼ਾ ਵੀ ਚੁੱਪ ਹੈ ਪ੍ਰਧਾਨ ਮੰਤਰੀ ਮੋਦੀ ਵੀ ਚੁੱਪ ਹੈ ਤਾਂ ਮੈਂ ਮੰਨ ਕਰਦਾ ਪ੍ਰਧਾਨ ਮੰਤਰੀ ਸਾਹਿਬ ਡੈਜ਼ਿਗਨੇਟ ਪ੍ਰਧਾਨ ਮੰਤਰੀ ਸਾਹਿਬ ਕੋਈ ਪ੍ਰਧਾਨ ਮੰਤਰੀ ਹੈ ਨਹੀਂ ਮੋਦੀ ਜੀ ਤੁਹਾਨੂੰ ਜਰੂਰ ਇਸ ਗੱਲ ਦੇ ਬੋਲਣਾ ਚਾਹੀਦਾ ਸਾਡੇ ਦੇਸ਼ ਦੇ ਬੱਚਿਆਂ ਨੂੰ ਉਹਨਾਂ ਦੇ ਮਾਂ ਬਾਪ ਨੂੰ ਇਹ ਭਰੋਸਾ ਦਿਵਾਉਣਾ ਚਾਹੀਦਾ ਕਿ ਅਗਲੇ ਸਾਲ ਜਿਹੜੀ ਇਹ ਪ੍ਰੀਖਿਆ ਹੋਣੀ ਹੈ NEET ਦੀ ਇਹਦੇ ਵਿੱਚ ਕੋਈ ਧਾਂਦਲੀ ਨਹੀਂ ਹੋਏਗੀ ਔਰ ਸਿਸਟਮ ਨੂੰ ਪੂਰ ਪੂਰੂ ਪ੍ਰੂਫ ਕਰਨਾ ਚਾਹੀਦਾ। ਬਾਕੀ ਜਿਹੜੀ ਨੈਸ਼ਨਲ ਟੈਸਟਿੰਗ ਏਜੰਸੀ ਹੈ NTA ਜਿਹੜੀ ਇਹ ਟੈਸਟ ਨੂੰ ਲੈਂਦੀ ਹੈ ਉਹਦੇ ਸਾਰੇ ਮੈਂਬਰਾਂ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ। ਉਹਨਾਂ ਦੀ ਜਾਇਦਾਤਾਂ ਦੀ ਜਾਂਚ ਹੋਣੀ ਚਾਹੀਦੀ ਹੈ। ਔਰ ਬੜਾ ਹੀ ਵੱਡਾ ਇਹਨਾਂ ਨੇ ਡਾਕਾ ਮਾਰਿਆ। ਮੈਂ ਤਾਂ ਕਹਿੰਦਾ ਵੀ ਬੱਚਿਆਂ ਦੇ ਵਿੱਚ ਬੜਾ ਉਹਨਾਂ ਦੇ ਮਨ ਤੇ ਬੜਾ ਅਸਰ ਹੋਇਆ ਉਹਨਾਂ ਦੀ ਜਗ੍ਹਾ ਖਮਾਤੇ ਮੱਲਮ ਲਾਉਣ ਲਈ ਸਖਤ ਤੋਂ ਸਖਤ ਤਰਾਵਾ ਤਹਿਤ ਸਖਤ ਤੋਂ ਸਖਤ ਤਰਾਵਾ ਤੇ ਜਿਹੜੀ ਐਨਟੀਏ ਆ ਉਹਦੇ ਮੈਂਬਰਾਂ ਤੇ ਜਿਨ੍ਹਾਂ ਨੇ ਇਸ ਪੀਪਰ ਨੂੰ ਡੀਲ ਕੀਤਾ ਕੰਡਕਟ ਕਰਾਉਣ ਦੇ ਵਿੱਚ ਉਹਨਾਂ ਤੇ ਐਫਆਈਆਰ ਦੇ ਕੇ ਉਹਨਾਂ ਨੂੰ ਅੰਦਰ ਦੇਣਾ ਚਾਹੀਦਾ ਐਨਐਸਏ ਲਾਉਣ ਗਈ ਦੀ ਉਹਨਾਂ ਤੇ ਐਨਐਸਏ ਉਹਨਾਂ ਤੇ ਬੜੀ ਬਣਦੀ ਹੈ ਲਾਉਣੀ ਹੋਰ ਕਿਤੇ ਲਾਉਣ ਤੋਂ بجائے ਕਿਉਂਕਿ ਦੇਸ਼ ਦੇ ਭਵਿੱਖ ਨਾਲ ਜਿਹੜਾ ਖਲਵਾ ਕਰ ਰਿਹਾ ਹੈ ਦੇਸ਼ ਦੇ ਬੱਚਿਆਂ ਨਾਲੇ ਖਲਵਾ ਕਰ ਰਿਹਾ ਉਹਨਾਂ ਤੇ ਐਨਐਸਏ ਲਾਉਣੀ ਚਾਹੀਦੀ ਹੈ ਸੋ ਮੇਰੀ ਇਹ ਮੰਗ ਹੈ ਮੈਂ ਇਹਦੇ ਲਈ ਲੈਟਰ ਵੀ ਲਿਖਾਂਗਾ ਤੇ ਆਪ ਸਭ ਦੇ ਰਾਹੀਂ ਮੈਂ ਇਹ ਮੰਗ ਉਠਾ ਰਿਹਾ ਸੋ ਸਾਥ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ